Punjab, Haryana, Himachal. ਮੈਂ ਹਾਂ ਨਿਸ਼ਾ ਪ੍ਰਭਾ। ਸਾਡੀ ਖਾਸ ਪੇਸ਼ਕਸ਼ ਤੁਹਾਡਾ ਮੁੱਦਾ ਸਾਡੀ ਜ਼ਿੰਮੇਵਾਰੀ ਦੇ ਵਿੱਚ ਅੱਜ ਉਸ ਮਸਲੇ ਦੀ ਗੱਲ ਕਰਾਂਗੇ ਜਿਸ ਨੇ ਕਿ ਸਾਰਿਆਂ ਦੀ ਨੀਂਦ ਉਡਾ ਦਿੱਤੀ ਹੈ। ਡਾਕਟਰ ਹੜਤਾਲ ਨੇ ਤੇ ਨੇ ਤੇ ਸਿਹਤ ਜਿਹੜਾ ਤੰਤਰ ਹੈ ਉਹ ਇਸ ਵੇਲੇ ਵੈਂਟੀਲੇਟਰ ਤੇ ਪਹੁੰਚ ਚੁੱਕਿਆ, ਪੂਰਾ ਸਿਸਟਮ ਇਸ ਵੇਲੇ ਖੜ ਚੁੱਕਿਆ, ਕਿਉਂਕਿ ਕੋਲਕਾਤਾ ਦੇ ਵਿੱਚ ਇੱਕ ਕੁੜੀ ਦੇ ਨਾਲ ਹੈਵਾਨੀਅਤ ਇਸ ਕਦਰ ਹੋਈ ਕਿ ਪੂਰਾ ਦੇਸ਼ ਸ਼ਰਮਸਾਰ ਹੈ। ਔਰ ਇਹ ਕੁੜੀ ਕੋਈ ਆਮ ਕੁੜੀ ਨਹੀਂ ਸੀ, ਇਹ ਕੁੜੀ ਇੱਕ ਟ੍ਰੇਨੀ ਡਾਕਟਰ ਸੀ। ਵੱਡੇ ਸੁਪਨੇ ਲੈ ਕੇ ਪੜ੍ਹਾਈਆਂ ਕਰਕੇ ਟ੍ਰੇਨੀ ਡਾਕਟਰ ਬਣੀ ਔਰ ਉਸ ਤੋਂ ਬਾਅਦ ਹੁਣ ਉਸ ਤੋਂ ਵੀ ਵੱਡੇ ਸੁਪਨੇ ਸਨ ਕਿ ਐਮਡੀ ਕਰਨੀ ਹੈ, ਉਸ ਦੇ ਵਿੱਚ ਗੋਲਡ ਮੈਡਲਿਸਟ ਬਣਨਾ ਹੈ। ਆਪਣੀ ਡਾਇਰੀ ਦੇ ਉਹ ਆਖਰੀ ਸ਼ਬਦ ਜਿਹੜੇ ਇਸ ਕੁੜੀ ਦੇ ਵੱਲੋਂ ਲਿਖੇ ਗਏ, ਇਸ ਟ੍ਰੇਨੀ ਡਾਕਟਰ ਦੇ ਵੱਲੋਂ ਲਿਖੇ ਗਏ, ਉਹ ਦਿਲ ਨੂੰ ਚੀਰ ਕੇ ਰੱਖ ਦੇਣਗੇ। ਉਸ ਦੇ ਵਿੱਚ ਉਸਨੇ ਲਿਖਿਆ ਹੈ ਕਿ ਮੈਂ ਗੋਲਡ ਮੈਡਲਿਸਟ ਹੋਣਾ ਚਾਹੁੰਦੀ ਹਾਂ, ਐਮਡੀ ਪੂਰੀ ਕਰਨਾ ਚਾਹੁੰਦੀ ਹਾਂ, ਉਸ ਤੋਂ ਬਾਅਦ ਮੈਂ ਸੇਵਾ ਕਰਨਾ ਚਾਹੁੰਦੀ ਹਾਂ। ਸੋ ਉਹ ਸੁਪਨੇ ਖਤਮ ਹੋ ਚੁੱਕੇ ਨੇ, ਕਿਉਂਕਿ ਇੱਕ ਹੈਵਾਨ, ਇੱਕ ਦਰਿੰਦਾ, ਉਸਨੇ ਉਹ ਕਰਮ ਕਮਾਇਆ ਜਿਸ ਤੇ ਸਾਰਾ ਦੇਸ਼ ਇਸ ਵੇਲੇ ਸ਼ਰਮਸਾਰ ਹੈ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਕਿੰਨੇ ਲੋਕ ਸ਼ਾਮਿਲ ਨੇ ਔਰ ਇਹ ਇਸ ਘਟਨਾ ਨੂੰ ਕਿੰਨੇ ਲੋਕਾਂ ਨੇ ਅੰਜਾਮ ਦਿੱਤਾ, ਇਹ ਹਾਲੇ ਵੀ ਜਾਂਚ ਦਾ ਵਿਸ਼ਾ ਹੈ। ਡਾਕਟਰ ਇਸ ਵੇਲੇ ਗੁੱਸੇ ਦੇ ਵਿੱਚ ਨੇ। Justice delayed is justice denied, ਇਹ ਸਵਾਲ ਸਾਰਿਆਂ ਦੇ ਕੋਲ ਉੱਠ ਰਿਹਾ। ਤੇ ਦੂਜੇ ਪਾਸੇ ਗੱਲ ਮਰੀਜ਼ਾਂ ਦੀ ਕਰੀਏ ਤਾਂ ਇਸ ਵੇਲੇ O P D ਬੰਦ ਹੋਣ ਦੇ ਕਰਕੇ ਦੇਸ਼ ਭਰ ਦੇ ਵਿੱਚ ਹਾਹਾਕਾਰ ਮਚਿਆ ਹੋਇਆ। ਅੰਕੜਿਆਂ ਤੇ ਨਜ਼ਰ ਮਾਰਾਂਗੇ, ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੀਆਂ ਇਹ ਅੱਠ ਤਸਵੀਰਾਂ ਨੇ ਦੇਸ਼ ਭਰ ਦੀਆਂ, ਫਤਿਹਗੜ੍ਹ ਸਾਹਿਬ, ਅਬੋਹਰ, ਜਲੰਧਰ, ਪਟਿਆਲਾ, ਨਾਭਾ, ਰੋਪੜ, ਫਿਰੋਜ਼ਪੁਰ, ਰਾਜਪੁਰਾ, ਪੰਜਾਬ ਦੀਆਂ ਇਹ ਤਸਵੀਰਾਂ ਜਿੱਥੇ ਡਾਕਟਰ ਹੜਤਾਲ ਤੇ ਰਹੇ ਅੱਜ ਔਰ ਇਸ ਘਟਨਾ ਦੇ ਵਿਰੋਧ ਦੇ ਵਿੱਚ ਰੋਸ ਜ਼ਾਹਿਰ ਕੀਤਾ। ਟ੍ਰੇਨੀ ਡਾਕਟਰ ਦੇ ਨਾਲ ਜੋ ਬਦਸਲੂਕੀ ਹੋਈ, ਟ੍ਰੇਨੀ ਡਾਕਟਰ ਦੇ ਨਾਲ ਜਿਹੜੀ ਬਦਸਲੂਕੀ, ਜਿਹੜੀ ਹੈਵਾਨੀਅਤ, ਦਰਿੰਦਗੀ ਕੀਤੀ ਗਈ ਮੈਡੀਕਲ ਕਾਲਜ ਦੇ ਅੰਦਰ ਔਰ ਉਸ ਸੈਮੀਨਾਰ ਹਾਲ ਦੇ ਵਿੱਚ, ਉਹ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਹੈ। ਸੋ ਸੋ ਫਤਿਹਗੜ੍ਹ ਸਾਹਿਬ, ਅਬੋਹਰ, ਜਲੰਧਰ, ਪਟਿਆਲਾ, ਨਾਭਾ, ਰੋਪੜ, ਫਿਰੋਜ਼ਪੁਰ ਤਸਵੀਰਾਂ ਨੇ ਜਿੱਥੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਸ਼ ਭਰ ਦੇ ਵਿੱਚ ਗੁੱਸਾ ਵੱਧਦਾ ਜਾ ਰਿਹਾ ਤੇ ਦੂਜੇ ਪਾਸੇ ਇਸ ਮਾਮਲੇ ਦੀ ਜਿਹੜੀ ਪੜਤਾਲ ਹੈ ਉਸ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਐਸਆਈਟੀ ਦਾ ਗਠਨ ਕੀਤਾ ਗਿਆ ਸੀ। ਉਸ ਐਸਆਈਟੀ ਤੇ ਆਪਣੀ ਜਾਂਚ ਦੇ ਵਿੱਚ ਕੀ ਕੁਝ ਕਹਿਣਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਵੱਡਾ ਸਵਾਲ ਇਹ ਹੈ ਕਿ ਜੇਕਰ ਵਰਕ ਪਲੇਸ ਤੇ ਕੋਈ ਕੁੜੀ, ਕੋਈ ਮਹਿਲਾ ਸੇਫ ਨਹੀਂ ਹੈ, ਜੇਕਰ ਰਾਹ ਚਲਦੇ ਸੜਕਾਂ ਦੇ ਉੱਤੇ ਔਰਤਾਂ ਸੇਫ ਨਹੀਂ, ਤਾਂ ਫਿਰ ਘਰ ਦੇ ਅੰਦਰ ਔਰਤਾਂ ਸੇਫ ਨਹੀਂ, ਤਾਂ ਫਿਰ ਉਹਨਾਂ ਦੀ ਸੁਰੱਖਿਆ ਯਕੀਨੀ ਕਿਵੇਂ ਬਣਾਈ ਜਾ ਸਕਦੀ ਹੈ?
ਮਾੜੇ ਅਨਸਰ ਕਿਤੇ ਵੀ ਹੋ ਸਕਦੇ ਨੇ, ਘਰ ਪਰਿਵਾਰ ਦੇ ਅੰਦਰ, ਤੁਹਾਡੇ ਵਰਕ ਪਲੇਸ ਤੇ, ਕਿਤੇ ਵੀ। ਸੋ ਕਿੰਨੀਆਂ ਕੁੜੀਆਂ ਦੇ ਨਾਲ ਇਹ ਦੁਸ਼ਕਰਮ ਹੋ ਚੁੱਕੇ ਨੇ, ਇਹ ਅੰਕੜੇ ਬਿਆਨ ਕਰ ਰਹੇ ਨੇ। ਸਾਲ ਦੋ ਹਜ਼ਾਰ ਵੀਹ ਦਾ ਅੰਕੜਾ, ਇੱਕੀ ਦਾ, ਬਾਈ ਦਾ, ਟੋਟਲ ਦੀ ਤਿੰਨ ਦੇ ਤਿੰਨ ਸਾਲ ਦੀ ਗੱਲ ਕਰੀਏ ਤਾਂ ਬਾਨਵੇਂ ਹਜ਼ਾਰ ਤੋਂ ਜ਼ਿਆਦਾ ਮਾਮਲੇ ਸਾਹਮਣੇ ਆਏ ਨੇ ਪੂਰੇ ਭਾਰਤ ਦੇ ਵਿੱਚ। ਪੰਜਾਬ ਦੇ ਵਿੱਚ ਪੰਦਰਾਂ ਸੌ ਉਨੱਤੀ, ਹਰਿਆਣਾ ਚਾਰ ਹਜ਼ਾਰ ਅੱਠ ਸੌ ਛਿਹੱਤਰ ਤੇ ਹਿਮਾਚਲ ਦੀ ਗੱਲ ਕਰੀਏ ਤਾਂ ਇੱਕ ਹਜ਼ਾਰ ਇਕਾਹਠ। ਹਰ ਘੰਟੇ ਔਸਤਨ ਚਾਰ ਮਾਮਲੇ ਸਾਹਮਣੇ ਆਉਂਦੇ ਨੇ। ਨਾ ਸਿਰਫ ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਹੁੰਦੀ ਹੈ, ਸਾਰੀ ਉਮਰ ਭਰ ਦਾ ਇਹ ਡਾਇਲੇਮਾ ਜਿਹੜਾ ਉਸਤੇ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ ਔਰ ਉਸ ਦੇ ਨਾਲ ਹੀ ਉਸਦੇ ਪਰਿਵਾਰ ਦੇ ਨਾਲ ਵੀ। ਭਾਰਤ 'ਚ ਹਰ ਦਿਨ ਕਰੀਬ ਅਠਾਸੀ ਕੁੜੀਆਂ ਦੇ ਨਾਲ ਰੇਪ ਹੁੰਦਾ, ਹਰ ਘੰਟੇ ਕਰੀਬ ਚਾਰ ਕੁੜੀਆਂ ਦੇ ਨਾਲ ਬਦਸਲੂਕੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਦੇਸ਼ ਭਰ ਦੇ ਵਿੱਚ। ਦੋ ਹਜ਼ਾਰ ਬਾਈ ਤੋਂ ਦੌਰਾਨ ਰੇਪ ਕੇਸ ਦੇ ਵਿੱਚ ਤੇਰਾਂ ਫੀਸਦ ਤੋਂ ਜ਼ਿਆਦਾ ਜਿਹੜਾ ਵਾਧਾ ਹੋਇਆ। ਪੰਜਾਬ 'ਚ ਢਾਈ ਫੀਸਦ, ਹਰਿਆਣਾ 'ਚ ਤੀਹ ਫੀਸਦ, ਹਿਮਾਚਲ 'ਚ ਗਿਆਰਾਂ ਫੀਸਦ ਦਾ ਵਾਧਾ ਦਰਜ ਕੀਤਾ ਗਿਆ। ਇਹ ਅੰਕੜੇ ਬਿਆਨ ਕਰ ਰਹੇ ਨੇ ਕਿ ਔਰਤਾਂ ਦੀ ਸੁਰੱਖਿਆ ਦੇ ਲਈ ਕਾਨੂੰਨ ਤਾਂ ਬਣਾਏ ਗਏ ਨੇ, ਪਰ ਉਹਨਾਂ ਦਾ ਕਿੰਨਾ ਕੁ ਅਸਰ ਦੇਖਣ 'ਚ ਮਿਲ ਰਿਹਾ ਹੈ। ਅਪਰਾਧੀਆਂ ਦਾ ਬਲਾਤਕਾਰ ਦੇ ਪੀੜਤਾਂ ਦੇ ਨਾਲ ਰਿਸ਼ਤਾ ਸਾਹਮਣੇ ਆਉਂਦਾ ਹੈ, ਕਿਉਂਕਿ ਇਹ ਅੰਕੜੇ ਕਹਿ ਰਹੇ ਨੇ ਜਿੰਨੇ ਮਾਮਲੇ ਸਾਹਮਣੇ ਆਉਂਦੇ ਨੇ ਉਸ ਦੇ ਵਿੱਚ ਪਚਾਨਵੇਂ ਫੀਸਦ ਘਰ ਦਾ ਹੀ ਕੋਈ ਹੁੰਦਾ ਹੈ, ਪਰਿਵਾਰਕ ਮੈਂਬਰ, ਨੇੜਲਾ ਰਿਸ਼ਤੇਦਾਰ, ਜਾਣ ਪਹਿਚਾਣ ਦਾ ਵਿਅਕਤੀ। ਸੋ ਜੇਕਰ ਇਹ ਕਿਹਾ ਜਾਏ ਕਿ ਕੁੜੀ ਬਾਹਰ ਘੁੰਮਣ ਕੀ ਕਰਨ ਜਾ ਰਹੀ ਸੀ, ਰਾਤ ਰਾਤ ਨੂੰ ਬਾਹਰ ਕਿਉਂ ਗਈ ਸੀ, ਕੱਪੜੇ ਉਹਦੇ ਐਪਰੋਪ੍ਰੀਏਟ ਨਹੀਂ ਸੀ ਜਾਂ ਉਹਦਾ ਪ੍ਰੋਫੈਸ਼ਨ ਠੀਕ ਨਹੀਂ ਸੀ, ਤਾਂ ਇਹ ਸਾਰੇ ਬਹਾਨੇ ਨੇ, ਐਕਸਕਿਊਜ਼ ਨੇ। ਕਿਤੇ ਵੀ ਕੋਈ ਵੀ ਮਹਿਲਾ ਦਰਿੰਦਗੀ ਦਾ ਸ਼ਿਕਾਰ ਬਣ ਸਕਦੀ ਹੈ। ਪੁਲਿਸ ਦੇ ਕੋਲ ਇਨਵੈਸਟੀਗੇਸ਼ਨ ਦੇ ਲਈ ਜਿਹੜੇ ਮਾਮਲੇ ਆਏ ਨੇ ਦਸ ਹਜ਼ਾਰ ਅੱਠ ਸੌ ਤਿਰਾਸੀ, ਉਹਨਾਂ ਦੇ ਵਿੱਚੋਂ ਸਤੱਤਰ ਫੀਸਦ ਹੀ ਸਿਰਫ ਚਾਰਜ ਸ਼ੀਟ ਤੱਕ ਪਹੁੰਚ ਪਾਏ ਨੇ। ਪੈਂਡੈਂਸੀ ਪਰਸੈਂਟੇਜ ਜਿਹੜੀ ਹੈ ਉਹ ਤੇਈ ਫੀਸਦ ਤੋਂ ਜ਼ਿਆਦਾ ਦੀ ਹੈ। ਸੋ ਐਨਸੀਆਰਬੀ ਦੇ ਡਾਟੇ ਜਿਹੜੇ ਨੇ, ਇਹ ਡਾਟਾ ਕਹਿ ਰਿਹਾ ਕਿ ਕੋਰਟ ਦੇ ਵਿੱਚ ਜਿਹੜੀ ਪੈਂਡਿੰਗ ਕੇਸ ਹੈ ਉਸ ਦੇ ਲਈ ਟੋਟਲ ਕੇਸ ਫॉर ਟ੍ਰਾਇਲ ਇੱਕ ਲੱਖ ਉਨਾਸੀ ਹਜ਼ਾਰ ਸੱਤ ਸੌ ਚੁਰੰਜਾ ਆਏ। ਪੈਂਡੈਂਸੀ ਪਰਸੈਂਟੇਜ ਇੱਥੇ ਵੀ ਨੱਬੇ ਫੀਸਦ ਦੀ ਪੈਂਡੈਂਸੀ ਪਰਸੈਂਟੇਜ ਹੈ। ਕਨਵਿਕਸ਼ਨ ਸਿਰਫ ਸਤਾਈ ਫੀਸਦ ਹੁੰਦਾ, ਸੌ ਦੇ ਵਿੱਚੋਂ ਸਿਰਫ ਸਤਾਈ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਸਜ਼ਾ ਹੁੰਦੀ ਹੈ। ਪੌਕਸੋ ਐਕਟ ਦੀ ਗੱਲ ਕਰੀਏ ਜੇਕਰ ਤਾਂ ਕਨਵਿਕਸ਼ਨ ਰੇਟ ਇਕੱਤੀ ਫੀਸਦ ਹੈ। ਸੋ ਇਹ ਮੰਨ ਕੇ ਚੱਲੀਏ ਕਿ ਸਿਰਫ ਇਕੱਤੀ ਪੀੜਤਾਂ ਨੂੰ ਹੀ ਇਨਸਾਫ ਮਿਲਦਾ ਹੈ ਔਰ ਇਨਸਾਫ ਕਿੰਨੀ ਦੇਰ ਚ ਮਿਲਦਾ ਹੈ ਉਹ ਵੀ ਇੱਥੇ ਦੇਖਣਾ ਬੇਹੱਦ ਅਹਿਮ ਗੱਲ ਹੈ। ਕਈ ਕੁੜੀਆਂ ਤਾਂ ਇਨਸਾਫ ਦੀ ਜਿਹੜੀ ਰਾਹ ਉਹ ਛੱਡ ਦਿੰਦੀਆਂ ਨੇ। ਗੈਂਗ ਰੇਪ ਤੋਂ ਬਾਅਦ ਕਿੰਨੇ ਕਤਲ ਹੋਏ ਨੇ, ਇਸ ਦੇ ਅੰਕੜੇ ਦੋ ਹਜ਼ਾਰ ਵੀਹ, ਇੱਕੀ ਤੇ ਬਾਈ ਦੇ। ਟੋਟਲ ਜੇਕਰ ਤਿੰਨ ਸਾਲਾਂ ਦੇ ਅੰਕੜੇ ਦੇਖੀਏ ਤਾਂ ਸੱਤ ਸੌ ਉਣੱਤਰ ਮਾਮਲੇ ਆਏ। ਪੰਜਾਬ ਦੇ ਵਿੱਚ ਤੇਰਾਂ, ਹਰਿਆਣਾ 'ਚ ਇੱਕੀ, ਹਿਮਾਚਲ 'ਚ ਦਸ ਮਾਮਲੇ। ਗੈਂਗ ਰੇਪ, ਕਿਉਂਕਿ ਇਸ ਇਸ ਕੋਲਕਾਤਾ ਵਾਲੇ ਮਾਮਲੇ ਦੇ ਵਿੱਚ ਵੀ ਇਹ ਆਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਉਹ ਸ਼ਖਸ ਇਕੱਲਾ ਨਹੀਂ ਸੀ, ਜੁਰਮ ਕਰਨ ਦੇ ਵੇਲੇ ਉਸ ਦੇ ਨਾਲ ਹੋਰ ਲੋਕ ਵੀ ਸ਼ਾਮਲ ਸਨ। ਇਹ ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆ ਰਿਹਾ, ਪੋਸਟਮਾਰਟਮ ਰਿਪੋਰਟ ਤੋਂ ਇਹ ਸਾਹਮਣੇ ਆ ਰਿਹਾ। ਸੋ ਦੋ ਹਜ਼ਾਰ ਤੇਰਾਂ ਤੋਂ ਬਾਅਦ ਅੰਕੜਿਆਂ ਦੇ ਵਿੱਚ ਹੋਰ ਜ਼ਿਆਦਾ ਵਾਧਾ ਦੇਖਿਆ ਗਿਆ। ਫਾਂਸੀ ਦੀ ਸਜ਼ਾ ਦੇ ਪ੍ਰਾਵਧਾਨ ਤੋਂ ਬਾਅਦ ਇਹ ਅੰਕੜੇ ਜਿਹੜੇ ਨੇ ਹੋਰ ਜ਼ਿਆਦਾ ਵਾਧੇ ਨਜ਼ਰ ਆ ਰਹੇ ਨੇ। ਸੋ ਗੈਂਗ ਰੇਪ ਤੋਂ ਬਾਅਦ ਇਹ ਜਿਹੜੇ ਕਤਲ ਦੇ ਮਾਮਲੇ ਨੇ, ਇਹ ਵੀ ਇਹਨਾਂ ਦੇ ਵਿੱਚ ਵੀ ਇਜ਼ਾਫਾ ਹੋਇਆ। ਕੁੜੀਆਂ ਕਿਤੇ ਵੀ ਸੇਫ ਨਹੀਂ, ਇਹ ਸਾਫ਼ ਤੌਰ ਤੇ ਦੇਖਿਆ ਜਾ ਰਿਹਾ। ਔਰ ਦੂਜੇ ਪਾਸੇ ਡਾਕਟਰ ਗੁੱਸੇ ਦੇ ਵਿੱਚ ਨੇ, ਇਸ ਵੇਲੇ ਹੜਤਾਲ ਜਿਹੜੀ ਕੀਤੀ ਜਾ ਰਹੀ ਹੈ। ਸਵਾਲ ਕਿਹੜੇ ਨੇ ਅੱਜ ਜੋ ਸਾਰਿਆਂ ਦੇ ਜ਼ਿਹਨ ਦੇ ਵਿੱਚ ਨੇ, ਉਹਨਾਂ ਤੇ ਇੱਕ ਨਜ਼ਰ ਪਹਿਲਾਂ ਮਾਰ ਲੈਂਦੇ। ਸੋ ਔਰਤਾਂ ਸੁਰੱਖਿਅਤ ਕਦੋਂ ਹੋਣਗੀਆਂ? ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ ਕਿ ਔਰਤਾਂ ਦੇ ਖਿਲਾਫ ਹੋਣ ਵਾਲੇ ਜੁਰਮ ਦੇ ਲਈ ਜੋ ਕਾਨੂੰਨ ਬਣਾਏ ਗਏ ਨੇ ਉਹ ਕਾਰਗਰ ਨੇ? ਡਾਕਟਰਾਂ ਦੀ ਹੜਤਾਲ ਕਰਕੇ ਪ੍ਰਭਾਵਿਤ ਹੋ ਰਹੀਆਂ ਸੇਵਾਵਾਂ ਦੀ ਜ਼ਿੰਮੇਵਾਰੀ ਕੌਣ ਲਏਗਾ? ਡੀਜੀਐਚਐਸ ਦੇ ਨਵੇਂ ਨਿਰਦੇਸ਼ ਕੀ ਰੋਕ ਸਕਣਗੇ ਡਾਕਟਰਾਂ ਦੇ ਖਿਲਾਫ ਹੋ ਰਹੇ ਇਹੋ ਜਿਹੇ ਮਾਮਲੇ? ਕਿਉਂਕਿ ਦੱਸਦੇ ਤੁਹਾਨੂੰ ਕਿ ਅੱਜ Directorate General of Health Services ਦੇ ਵੱਲੋਂ ਨਿਰਦੇਸ਼ ਦਿੱਤੇ ਗਏ ਨੇ ਕਿ ਜੇਕਰ ਵਰਕ ਪਲੇਸ ਦੇ ਉੱਤੇ ਕਿਸੇ ਡਾਕਟਰ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਹਿੰਸਾ ਹੁੰਦੀ ਹੈ ਤਾਂ ਉਸ ਮਾਮਲੇ ਦੇ ਵਿੱਚ ਛੇ ਘੰਟਿਆਂ ਤੋਂ ਪਹਿਲਾਂ ਐਫ ਆਈ ਆਰ ਦਰਜ ਕਰਨੀ ਲਾਜ਼ਮੀ ਹੋਵੇਗੀ ਔਰ ਯਕੀਨੀ ਬਣਾਇਆ ਜਾਵੇ। ਉਸ ਸੰਸਥਾਨ ਦੇ ਮੁਖੀ ਨੂੰ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਛੇ ਘੰਟਿਆਂ ਤੋਂ ਪਹਿਲਾਂ ਪਹਿਲਾਂ ਐਫ ਆਈ ਆਰ ਦਰਜ ਕਰਾਉਣੀ ਯਕੀਨੀ ਬਣਾਉਣੀ ਪਵੇਗੀ। ਸੋ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬਹੁਤ ਖਾਸ ਮਹਿਮਾਨ ਇਸ ਮੁੱਦੇ ਤੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ, ਕਿਉਂਕਿ ਡਾਕਟਰ ਹੜਤਾਲ ਤੇ ਨੇ, ਇਸ ਕਰਕੇ ਅਸੀਂ ਸੋਚਿਆ ਕਿ ਗੱਲਬਾਤ ਉਸ ਪ੍ਰੋਫੈਸ਼ਨ ਤੇ ਜੁੜੇ ਲੋਕਾਂ ਦੇ ਨਾਲ ਹੀ ਕੀਤੀ ਜਾਵੇ ਜਿਹੜੇ ਕਿ ਸੇਵਾਵਾਂ ਦਿੰਦੇ ਨੇ ਬਿਨਾਂ ਕਿਸੇ ਪੱਖਪਾਤ ਤੋਂ, ਹਮੇਸ਼ਾ ਹੀ ਦਿਲ ਦੇ ਨਾਲ ਉਹ ਸਾਰਿਆਂ ਨੂੰ ਆਪਣੀਆਂ ਸੇਵਾਵਾਂ ਦਿੰਦੇ ਨੇ, ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਗੁਜ਼ਾਰਦੇ ਨੇ। ਔਰ ਦੂਜਾ ਰੱਬ ਜੇਕਰ ਕਿਸੇ ਨੂੰ ਕਿਹਾ ਗਿਆ ਤਾਂ ਉਹ ਡਾਕਟਰਸ ਨੂੰ ਕਿਹਾ ਗਿਆ। ਤਾਂ ਸਾਡੇ ਨਾਲ ਬਹੁਤ ਖਾਸ ਮਹਿਮਾਨ ਜੁੜੇ ਹੋਏ ਨੇ, ਡਾਕਟਰ ਨਰੇਸ਼ ਚਾਵਲਾ, ਵਾਈਸ ਪ੍ਰੈਜ਼ੀਡੈਂਟ ਨੇ ਦਿੱਲੀ ਮੈਡੀਕਲ ਕਾਉਂਸਲ ਦੇ ਤੇ ਫਾਰਮਰ ਨੈਸ਼ਨਲ ਜੁਆਇੰਟ ਸੈਕਟਰੀ ਵੀ ਨੇ ਆਈਐਮਏ ਦੇ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਜਿਹੜਾ ਇਹ ਪੂਰਾ ਮੁੱਦਾ ਹੋਇਆ ਕੋਲਕਾਤਾ ਦੇ ਵਿੱਚ, ਦੂਜੀ ਨਿਰਭਿਆ ਬਾਰ-ਬਾਰ ਕਿਹਾ ਜਾ ਰਿਹਾ, ਔਰ ਇਹ ਸ਼ਬਦ ਸ਼ਾਇਦ ਉਸ ਤੋਂ ਜ਼ਿਆਦਾ ਦਰਦ ਕੋਈ ਨਹੀਂ ਹੋਵੇਗਾ ਕਿ ਸਾਨੂੰ ਸੁਣਨ ਨੂੰ ਮਿਲਦੇ ਨੇ, ਇਹੋ ਜਿਹੀਆਂ ਖਬਰਾਂ ਸਾਨੂੰ ਰਿਪੋਰਟ ਕਰਨੀਆਂ ਪੈਂਦੀਆਂ ਨੇ।
ਡਾਕਟਰਸ ਦੀ ਹੜਤਾਲ ਜਿਹੜੀ ਹੈ ਹੁਣ ਕੀ ਅੱਗੇ ਰਣਨੀਤੀ ਰਹਿਣ ਵਾਲੀ ਹੈ, ਔਰ ਇਹ ਜਾਣਨਾ ਚਾਹਾਂਗੇ ਤੁਹਾਡੇ ਤੋਂ ਪਹਿਲਾਂ, ਸਭ ਤੋਂ ਪਹਿਲਾਂ।
देखो मनीषा, इसमें कोई शक नहीं है, मैं हिंदी या पंजाबी दोनों बोलांगा ताकि आम लोग समझ सकें और कनेक्ट कर सकें।
ਜੀ।
सच्चाई ये है कि जो वारदात आठ अगस्त को कलकत्ता में हुआ है, जो एक डॉक्टर पीजी थी, यानी कि एमबीबीएस कर चुकी थी, वो एमडी कर रही थी, और जो हुआ है हॉस्पिटल कॉम्प्लेक्स ही होया है। और वहाँ सोच के देखो क्या हालात होंगे कि सेमिनार रूम में वो जा रही थी सोने के लिए, तो क्या उनकी वर्किंग कंडीशंस होंगी, क्या उनका खाना पीना होगा, वो कैसे वो काम करते हुए, और जो ये दरिंदगी हुई है, मैं समझता हूँ ना केवल डॉक्टर्स, पूरे हिंदुस्तान का हर औरत, हर आदमी इस बात से उसको घिन आएगी कि ये हो क्या रहा है।
ਹੂੰ
पहली गल ये क्यों होता है, दूसरी बात डॉक्टर्स की ना केवल ये रेप वाली, जो डॉक्टर के ऊपर असॉल्ट्स हैं, डॉक्टर क्लिनिक में बैठे हैं, डॉक्टर नर्सिंग होम्स में बैठे हैं, डॉक्टर लेबोरेटरीज में बैठे हैं, डॉक्टर हॉस्पिटल्स में हैं, छोटा मोटा मुद्दा हो गया, डॉक्टर मरीज को ठीक नहीं कर पाया तो मरीज के अटेंडेंट्स डॉक्टर पे अटैक कर देते हैं। ऐसे असॉल्ट्स बहुत बढ़ गए हैं, लोगों की बर्दाश्त बहुत घट हो गई है। इसके लिए हमारी इंडियन मेडिकल एसोसिएशन पिछले कई सालों से एक ऐसा सेंट्रल लॉ या एक्ट मांग रही है जो कि आए, जिस तहत लोग आसानी से डॉक्टर को ना छू सकें। आप सोच के देखिए इस।
ਜੀ, ਤੁਸੀਂ ਚੈੱਕ ਕਰ ਲਓ। ਉਨੀ ਦੇਰ ਤੱਕ ਅਸੀਂ ਕਾਲਰਸ ਦਾ ਰੁਖ ਕਰਾਂਗੇ। ਕਾਲਰ ਜੁੜ ਗਏ ਨੇ ਨਾਲ। ਬਹੁਤ ਬਹੁਤ ਸਵਾਗਤ ਹੈ ਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਮੈਮ, ਮੇਰਾ ਨਾਮ ਅੰਮ੍ਰਿਤ, ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੱਲ ਕਰ ਰਹੀ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂ। ਮੈਮ, ਮੈਂ ਇਹੀ ਕਹਿਣਾ ਚਾਹੂੰਗੀ ਕਿ ਦੇਖੋ, ਨਾ ਤਾਂ ਮਤਲਬ ਉਹਨਾਂ ਨੇ ਜਿਨ੍ਹਾਂ ਦਾ ਰੇਪ ਹੋਇਆ ਉਹਨਾਂ ਨੇ ਕੱਪੜੇ ਐਵੇਂ ਦੇ ਗਲਤ ਪਹਿਨੇ ਹੋਏ ਸੀ, ਹੈ ਨਾ? ਨਹੀਂ ਤਾਂ ਮੋਸਟਲੀ ਇੱਦਾਂ ਕਿਹਾ ਜਾਂਦਾ ਕਿ ਉਹ ਰਾਤ ਨੂੰ ਕੁੜੀ ਬਾਹਰ ਕੀ ਕਰ ਰਹੀ ਸੀਗੀ ਜਾਂ ਉਹਨੇ ਕੱਪੜੇ ਐਵੇਂ ਦੇ ਪਾਏ ਹੋਏ ਸੀ। ਨਾ ਤਾਂ ਉਹਨਾਂ ਨੇ ਕੱਪੜੇ ਐਵੇਂ ਦੇ ਕੋਈ ਗਲਤ ਪਾਏ ਹੋਏ ਸੀ, ਹੈ ਨਾ, ਨਾ ਹੀ ਉਹ ਬਾਹਰ ਮਤਲਬ ਘੁੰਮ ਰਹੇ ਸੀ। ਉਹ ਇੰਨੀ ਐਜੂਕੇਟਿਡ ਸੀਗੇ, ਡਾਕਟਰ ਸੀ। ਜਦੋਂ ਉਹ ਸੇਫ ਨਹੀਂ ਹੈ ਤਾਂ ਅਸੀਂ ਆਮ ਕੁੜੀਆਂ ਕਿਵੇਂ ਸੇਫ ਹੋ ਸਕਦੀਆਂ ਮੈਮ? ਨਾਲੇ ਜਦੋਂ ਮੁੰਡੇ ਰਾਤਾਂ ਨੂੰ ਬਾਹਰ ਘੁੰਮ ਸਕਦੇ ਤਾਂ ਕੁੜੀਆਂ ਕਿਉਂ ਨਹੀਂ ਘੁੰਮ ਸਕਦੀਆਂ? ਮੈਨੂੰ ਤਾਂ ਕਿਤੇ ਨਾ ਕਿਤੇ ਐਵੇਂ ਲੱਗਦਾ ਕਿ ਸਰਕਾਰ ਨੂੰ ਇੱਦਾਂ ਦੇ ਕਾਨੂੰਨ ਬਣਾਉਣੇ ਚਾਹੀਦੇ, ਇੱਕ ਬੰਦੇ ਨੂੰ ਤੁਸੀਂ ਸਜ਼ਾ ਦਿਓ, ਖੜ੍ਹ ਕੇ ਬੰਦੇ ਨੂੰ ਚੌਂਕ ਵਿੱਚ ਜ਼ਿੰਦਾ ਜਲਾ ਦਿਓ। ਕਿੱਦਾਂ ਕਿਸੇ ਦੀ ਹਿੰਮਤ ਪੈ ਜੂਗੀ ਕਿ ਕੋਈ ਇੱਦਾਂ ਸੈਕਿੰਡ ਮਤਲਬ ਕੋਈ ਦੂਜਾ ਬੰਦਾ ਸੋਚ ਵੀ ਲਊਗਾ ਰੇਪ ਬਾਰੇ? ਜਦੋਂ ਮੈਨੂੰ ਕਹਿੰਦੇ ਕਿ ਦੇਸ਼ ਨੂੰ ਆਜ਼ਾਦ ਹੋਏ ਅਠੱਤਰ ਸਾਲ ਹੋ ਗਏ, ਮੈਨੂੰ ਲੱਗਦਾ ਅਸੀਂ ਹਜੇ ਵੀ ਆਜ਼ਾਦ ਨਹੀਂ ਹੋਏ। ਜਿੱਥੇ ਸਾਡੀਆਂ ਧੀਆਂ ਭੈਣਾਂ ਹੀ ਸੇਫ ਨਹੀਂ ਹੈ, ਉੱਦਾਂ ਦੀ ਕੰਟਰੀ 'ਚ ਰਹਿ ਕੇ ਦੱਸੋ ਅਸੀਂ ਕਰਨਾ ਕਿਆ ਹੈ? ਠੀਕ ਹੈ ਮੈਮ, ਮਤਲਬ ਕਿ ਕਾਨੂੰਨ ਇੱਦਾਂ ਦੇ ਬਣਾਏ ਜਾਣ ਕਿ ਮ ਕੁੜੀਆਂ ਮਤਲਬ ਨੌ ਦਸ ਵਜੇ ਬਾਹਰ ਘੁੰਮਣ। ਜਿਹੜਾ ਬੰਦਾ ਆਪਣੇ ਵਰਕ ਪਲੇਸ 'ਤੇ ਹੀ ਸੇਫ ਨਹੀਂ ਹੈ, ਉਹ ਆਮ ਸੜਕਾਂ 'ਤੇ ਅਸੀਂ ਦੱਸੋ ਕਿੱਦਾਂ ਅਸੀਂ ਸੇਫ ਹੋ ਸਕਦੀਆਂ? ਘਰ ਤੋਂ ਬਾਹਰ ਨਿਕਲਣ ਲੱਗੇ ਸਾਨੂੰ ਡਰ ਲੱਗਦਾ, ਆਟੋ ਰਿਕਸ਼ਾ 'ਚ ਉੱਥੇ ਸਾਨੂੰ ਡਰ ਲੱਗਦਾ ਕਿ ਸਾਡੇ ਨਾਲ ਕੋਈ ਗਲਤ ਕੁਛ ਨਾ ਕਰ ਦੇਵੇ। ਤਾਂ ਸਾਡੀਆਂ ਸਰਕਾਰਾਂ ਵੀ ਤਾਂ ਫਿਰ ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਇੱਥੇ ਜ਼ਿੰਮੇਵਾਰ ਨੇ।
ਜੀ ਬਿਲਕੁਲ, ਜ਼ਿੰਮੇਵਾਰੀ ਬਣਦੀ ਹੈ ਔਰ ਸਵਾਲ ਤੁਹਾਡੇ ਬਿਲਕੁਲ ਵਾਜਿਬ ਨੇ। ਮਾਈ ਭਾਗੋ ਬਣਨਾ ਪੈਣਾ ਹੈ, ਝਾਂਸੀ ਦੀ ਰਾਣੀ ਯਾਦ ਹੋਵੇਗਾ ਤੁਹਾਨੂੰ, ਉਹ ਬਣਨਾ ਪੈਣਾ ਉਸ ਸਮੇਂ ਦੀ ਜਿਹੜੀ ਜ਼ਰੂਰਤ ਹੈ, ਕਿਉਂਕਿ ਸਰਕਾਰਾਂ ਤੋਂ ਉੱਤੋਂ ਨਿਰਭਿਆ ਮਾਮਲਾ ਜਦੋਂ ਹੋਇਆ ਸੀ ਉਦੋਂ ਕਾਨੂੰਨ ਬਣੇ, ਕਰੜੇ ਕਾਨੂੰਨ ਬਣੇ, ਪਰ ਕੋਈ ਵੀ ਇਸ ਦੇ ਜਿਹੜੇ ਰਿਜ਼ਲਟ ਨੇ ਉਹ ਨਹੀਂ ਨਿਕਲੇ। ਬੇਹੱਦ ਮੰਦਭਾਗੀਆਂ ਘਟਨਾਵਾਂ ਹੁੰਦੀਆਂ ਨੇ। ਸਾਨੂੰ ਪਤਾ ਹੈ ਕਿ ਦਿਲ ਬਹੁਤ ਦੁਖਿਆ, ਸਾਰੀਆਂ ਔਰਤਾਂ ਜਿਹੜੀਆਂ ਨੇ ਇਸ ਵੇਲੇ ਇਹੋ ਜਿਹਾ ਹੀ ਕੁਝ ਫੀਲ ਕਰ ਰਹੀਆਂ ਨੇ। ਇੱਕ ਹੋਰ ਕਾਲਰ ਜੁੜੇ ਨੇ, ਉਹਨਾਂ ਦਾ ਰੁਖ ਕਰਾਂਗੇ ਜੀ। ਸਵਾਗਤ ਹੈ ਜੀ, ਨਾਂ ਦੱਸੋ ਆਪਣਾ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਪ੍ਰਦੀਪ ਬੋਲਿਆ ਧੂਰੀ ਤੋਂ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਬਹੁਤ ਮੰਦਭਾਗਾ ਤੇ ਬਹੁਤ ਹੀ ਗਲਤ ਹੋ ਰਿਹਾ ਜਿਹੜਾ ਹੋ ਰਿਹਾ ਹੈ ਜੀ, ਤੇ ਜਿੱਥੇ ਤੱਕ ਹੋ ਸਕਦਾ ਸਜ਼ਾ ਬਹੁਤ ਘੱਟ ਮਿਲਣੀ ਇਸ ਦਾ ਮੇਨ ਕਾਰਨ ਹੈ ਜੀ। ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਉਹਨਾਂ ਨੂੰ ਚੌਂਕ 'ਚ ਖੜ੍ਹ ਕੇ ਫਾਂਸੀ ਦਿੱਤੀ ਜਾਵੇ, ਤਾਂ ਕਿ ਹੋਰਾਂ ਨੂੰ ਪਤਾ ਲੱਗੇ ਵੀ ਇਹਦਾ ਕਾਨੂੰਨ ਦਾ ਕੀ ਮਤਲਬ ਹੁੰਦਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਦੇ ਲਈ। ਡਾਕਟਰ ਸਾਹਿਬ, ਇਹ ਜਾਣਨਾ ਚਾਹਾਂਗੇ ਕਿ ਇੱਕ ਜਿਹੜੀ ਡਾਇਰੀ ਤੋਂ ਜਾਣਕਾਰੀ ਮਿਲੀ ਕਿ ਇਹ ਜਿਹੜੇ ਟ੍ਰੇਨੀ ਡਾਕਟਰ ਸਨ, ਇਹਨਾਂ ਨੇ ਇਹ ਲਿਖਿਆ ਸੀ ਕਿ ਮੈਂ ਐਮਡੀ ਦੇ ਵਿੱਚ ਗੋਲਡ ਮੈਡਲਿਸਟ ਹੋਣਾ ਚਾਹੁੰਦੀ ਹਾਂ। ਇਹ ਸੁਪਨਾ ਜਿਹੜਾ ਹੈ ਬਹੁਤ ਸਾਰੇ ਟ੍ਰੇਨੀ ਡਾਕਟਰਸ ਦਾ ਹੁੰਦਾ ਹੈ। ਕਿੰਨਾ ਸਮਾਂ ਡਾਕਟਰ ਬਣਨ ਦੇ ਵਿੱਚ ਲੱਗਦਾ, ਉਹ ਜਿਹੜੀ ਪੂਰੀ ਜਰਨੀ ਰਹਿੰਦੀ ਹੈ ਇੱਕ, ਉਸ ਤੋਂ ਬਾਅਦ ਜਿਹੜੇ ਵਰਕਿੰਗ ਆਵਰਸ ਨੇ ਉਹ ਵੀ ਬਹੁਤ ਮੁਸ਼ਕਿਲ ਰਹਿੰਦੇ ਨੇ ਡਾਕਟਰਸ ਦੇ, ਪਰ ਇਹੋ ਜਿਹੀ ਘਟਨਾ ਹੋਣਾ ਉਹ ਵੀ ਵਰਕ ਪਲੇਸ ਦੇ ਉੱਤੇ, ਹਸਪਤਾਲਾਂ ਦੇ ਹਾਲਾਤ ਕੀ ਨੇ, ਮੈਡੀਕਲ ਕਾਲਜਸ ਦੇ ਵਿੱਚ ਕੀ ਹਾਲਾਤ ਨੇ, ਇਹ ਤੁਸੀਂ ਬੈਟਰ ਤਰੀਕੇ ਦੇ ਨਾਲ ਦੱਸ ਪਾਓਗੇ।
मनीषा, मैं वही बात पहले कह रहा था कि हमने एक कानून मांगा है देश की सरकार से, सेंट्रल गवर्नमेंट से, एक ऐसा सेंट्रल कानून बनाया जाए जिसका नाम होता है Prevention of Assaults Against Doctors and their.
ਡਾਕਟਰ ਸਾਹਿਬ, ਤੁਹਾਡੀ ਆਵਾਜ਼ ਨਹੀਂ ਪਹੁੰਚ ਪਾ ਰਹੀ। ਮੈਂ ਰਿਕੁਐਸਟ ਕਰਾਂਗੀ ਪੀਸੀਆਰ ਟੀਮ ਨੂੰ ਕਿ ਇਸ ਇਸ਼ੂ ਨੂੰ ਪਲੀਜ਼ ਜਿਹੜਾ ਦੇਖਿਆ ਜਾਵੇ। ਤੁਹਾਨੂੰ ਦੱਸ ਦਈਏ ਕਿ ਇਸ ਮੁੱਦੇ ਦੇ ਉੱਤੇ ਜਿੱਥੇ ਸਿਆਸਤ ਖੂਬ ਹੋ ਰਹੀ ਹੈ, ਜਿੱਥੇ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇਸ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਬੀਜੇਪੀ ਨੇ ਪ੍ਰੈਸ ਕਾਨਫਰੰਸ ਕਰਕੇ ਟੀਐਮਸੀ ਦੇ ਉੱਤੇ ਨਿਸ਼ਾਨੇ ਸਾਧੇ ਨੇ। ਸੋ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਇਸ ਮੁੱਦੇ ਦੇ ਉੱਤੇ ਲਗਾਤਾਰ ਸਿਆਸਤ ਜਿਹੜੀ ਹੈ ਉਹ ਭਖ ਰਹੀ ਹੈ। ਕਾਂਗਰਸ ਦੇ ਵੱਲੋਂ ਵੀ ਇਸ ਤੇ ਇਤਰਾਜ਼ ਜਿਹੜਾ ਜ਼ਾਹਿਰ ਹੋ ਰਹੇ ਜੁਰਮ ਕਦੋਂ ਤੱਕ ਰੁਕਣਗੇ, ਇਹ ਵੱਡਾ ਸਵਾਲ ਹੈ। ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕੱਪੜੇ ਕਿਵੇਂ ਪਾਏ ਹੋਏ ਨੇ, ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿਸ ਬੈਕਗ੍ਰਾਉਂਡ ਤੋਂ ਆਉਂਦੇ ਹੋ, ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਦਿਨ ਦੇ ਵੇਲੇ ਬਾਹਰ ਘੁੰਮ ਰਹੇ ਹੋ ਜਾਂ ਰਾਤ ਦੇ ਵੇਲੇ ਬਾਹਰ ਹੋ, ਸੁਰੱਖਿਅਤ ਨਹੀਂ ਹੋ। ਸਭ ਤੋਂ ਵੱਡਾ ਸਵਾਲ ਇਸ ਵੇਲੇ ਜ਼ਿਹਨ ਦੇ ਵਿੱਚ ਇਹੀ ਹੈ ਕਿ ਔਰਤਾਂ ਦੀ ਸੁਰੱਖਿਆ ਯਕੀਨੀ ਕਿਵੇਂ ਬਣਾਈ ਜਾ ਸਕਦੀ ਹੈ, ਔਰ ਇਹ ਵੱਡਾ ਸਵਾਲ ਹੈ ਨਾ ਸਿਰਫ ਔਰਤਾਂ ਦੀ ਬਲਕਿ ਸਾਰੇ ਹੀ ਜਿਹੜੇ ਨੇ ਅੱਜ ਕੱਲ੍ਹ ਉਹਨਾਂ ਦੀ ਵਲਨਰੇਬਿਲਿਟੀ ਜਿਹੜੀ ਆ ਵੱਧਦੀ ਜਾ ਰਹੀ ਹੈ। ਡਾਕਟਰ ਸਾਹਿਬ ਜੁੜੇ ਹੋਏ ਨੇ ਸਾਡੇ ਨਾਲ, ਡਾਕਟਰ ਨਰੇਸ਼ ਚਾਵਲਾ, ਉਹਨਾਂ ਦਾ ਰੁਖ ਕਰਾਂਗੇ।
ਇੱਕ ਡਾਕਟਰ ਸਾਹਿਬ, ਅਸੀਂ ਜਰਨੀ ਦੀ ਗੱਲ ਕਰ ਰਹੇ ਸੀ। ਟ੍ਰੇਨੀ ਡਾਕਟਰ ਕਿੰਨੇ ਸੁਪਨੇ ਸਜਾ ਕੇ ਉਹਨਾਂ ਨੇ ਜਿਹੜਾ ਐਗਜ਼ਾਮ ਹੈ ਉਹ ਪਾਸ ਕੀਤਾ ਹੋਵੇਗਾ, ਉਸ ਤੋਂ ਬਾਅਦ ਹੁਣ ਐਮਡੀ ਬਣਨ ਦੇ ਔਰ ਗੋਲਡ ਮੈਡਲਿਸਟ ਬਣਨ ਦਾ ਜਿਹੜਾ ਸੁਪਨਾ ਹੈ ਉਹ ਵੀ ਇਸ ਦੇ ਨਾਲ ਚਕਨਾਚੂਰ ਹੋਇਆ। ਪਰਿਵਾਰ ਦੀਆਂ ਕਈ ਆਸ਼ਾਵਾਂ ਜਿਹੜੀਆਂ ਨੇ ਨਾਲ ਹੀ ਮਰੀਆਂ ਨੇ। ਮੈਡੀਕਲ ਕਾਲਜਸ ਦੇ ਵਿੱਚ ਹਾਲਾਤ ਕੀ ਨੇ, ਤੁਸੀਂ ਬੈਟਰ ਜਾਣਦੇ ਹੋ ਸਿਸਟਮ ਦੇ ਅੰਦਰ।
ਦੇਖੋ ਜੀ, ਮੈਂ ਦੁਬਾਰਾ ਦੱਸ ਰਿਹਾ ਕਿ it is very very difficult. आप सोच के देखो, इस बच्ची जो कि आठ अगस्त को जिसका ये रेप प्लस बहुत ही ब्रूटल मर्डर हुआ, वो तो हमें उसने हमें झिंझोड़ के रख दिया है। इंडियन मेडिकल एसोसिएशन के लाखों डॉक्टर, चार लाख डॉक्टर, वो हरियाणा ਦੇ ਵੀ हैं, पंजाब ਦੇ ਵੀ ਨੇ, हिमाचल ਦੇ ਵੀ ਨੇ, वो हिंदुस्तान के हर कोने में है। उनकी सिर्फ एक ही मांग है कि इसको जल्दी से जल्दी इन्वेस्टिगेट किया जाए और जो भी दोषी है उसको पिछली निर्भया जो आज से पंद्रह साल पहले दिल्ली में हुई थी उसकी तरह से छह छह सात सात साल मत लगाओ।
ਹੂੰ
आपने कहा था प्रोमोज में अपने, justice delayed is justice denied. उसको जैसे कि इस्लामिक नेशंस में होता है, मुस्लिम देशों में होता है, उसको जल्द से जल्द अंजाम दिया जाए। स्पीड को स्पीड कोर्ट्स बनाई जाए, ट्रायल कोर्ट्स बनाई जाए, दिनों में अगर पक्का हो गया है तो उसको फांसी दी जाए।
ਹੂੰ
जब तक हम ये डेटरेंट पैदा नहीं करेंगे, जब तक ਤੁਸੀਂ ਇਹ ਡੈਟਰੈਂਟ ਪੈਦਾ ਨਹੀਂ ਕਰਾਂਗੇ ਅਸੀਂ, तब तक ਇਹੋ ਜਿਹੇ जुर्म ਹੁੰਦੇ रहेंगे। जहां तक बात है कि महिलाओं के इक्वल राइट्स हैं, they have they have their choice to wear whatever they like, they have a choice to do whatever they like. किसी को हक नहीं है उनके हक को कम करने का। दूसरा, जैसे कि मैंने बताया कि आपके प्रोमोज बार बार दिखा रहे हैं कि एक डी जी एच एस ने, D G H S Director General Health Services ने एक नया ऑर्डर जारी किया है, जिस तहत ये कहा गया है कि कोई भी ऐसा जुर्म होगा किसी भी डॉक्टर के खिलाफ, किसी भी हॉस्पिटल में या नर्सिंग होम में या क्लिनिक में, छह घंटे के अंदर अंदर ये अब कंबरसम है, जरूरी है कि उसको एफ I R launch police वालों को करनी पड़ेगी।
ਜੀ ਜੀ
अब तक मनीषा क्या होता था कि जुर्म हो जाता था, वो हम लोग ट्राई करते थे, एफ I R police वाले लॉज ही नहीं करते थे।
ਹੂੰ
तो अब ये अब चूंकि डी जी एच एस ने एक नया ऑर्डर निकाला है, उससे मुझे लगता है जो असॉल्ट है वो कम होगी। जहां तक बात है।
ਪਰ ਡਾਕਟਰ ਸਾਹਿਬ, ਹਮੇਸ਼ਾ ਹੀ ਕੁਝ ਪਹਿਲਾਂ ਜੁਰਮ ਹੁੰਦਾ, ਉਸ ਤੋਂ ਬਾਅਦ ਹੀ ਜਿਹੜੇ ਇਹੋ ਜਿਹੇ ਨਿਯਮ ਬਣਦੇ ਨੇ। ਹਮੇਸ਼ਾ ਕਿਉਂ ਇਸ ਤਰ੍ਹਾਂ ਹੁੰਦਾ ਕਿ ਕੁਝ ਪਹਿਲਾਂ ਬੁਰਾ ਹੋਵੇ, ਉਸ ਤੋਂ ਬਾਅਦ ਹੀ ਅਸੀਂ ਜਾਗਦੇ ਹਾਂ, ਪ੍ਰਸ਼ਾਸਨ ਜਾਗਦਾ ਹੈ? ਇਹ ਬੜਾ ਵੱਡਾ ਸਵਾਲ ਹੈ। ਇੱਕ ਕਾਲਰ ਜੁੜੇ ਹੋਏ ਨੇ, ਪਹਿਲਾਂ ਮੈਂ ਉਹਨਾਂ ਦਾ ਰੁਖ ਕਰਾਂਗੀ, ਗੱਲਬਾਤ ਅਸੀਂ ਜਾਰੀ ਰੱਖਾਂਗੇ। ਜੀ, ਬਹੁਤ ਸਵਾਗਤ ਹੈ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਜੀ?
ਮੈਂ ਪੁੱਤ ਨਰਸੜੀ ਤੋਂ ਬੋਲਦਾ, ਨਾਹਰ ਸਿੰਘ, ਜ਼ਿਲ੍ਹਾ ਫਰੀਦਕੋਟ ਦਾ ਬੇਟਾ।
ਹਾਂਜੀ ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਠੀਕ ਹੈ, ਵਧੀਆ ਪੁੱਤ। ਦੇਖੋ ਪੁੱਤ, ਇਹ ਜਿਹੜੀ ਕੁੜੀ ਆ ਨਾ, ਬਹੁਤ ਮਿਹਨਤ ਨਾਲ ਮਾਂ ਪਿਓ ਨੇ ਉਹ ਇਹਨਾਂ ਨੂੰ ਪੜ੍ਹਾਇਆ।
ਜੀ, ਕੀ ਕਹਿਣਾ
ਦੇਖ ਲਓ ਗਾਹਾਂ ਬਈ ਆਪਦੀ ਸਿਖਲਾਈ ਕਰਦੀ ਹੈ ਡਾਕਟਰੀ ਦੀ, ਤੇ ਬਹੁਤ ਹੀ ਮਾੜੇ ਦਰਿੰਦਿਆਂ ਨੇ ਕੰਮ ਕਰਿਆ।
ਜੀ?
ਕਈ ਕੁੜੀਆਂ ਤੇ ਤੇਜ਼ਾਬ ਪਾ ਦੇਣਾ ਜਾਂ ਉਹ ਆਂਢ ਗੁਆਂਢ 'ਚ। ਹੁਣ ਕੁੜੀਆਂ ਘਰ ਘਰਾਂ ਦੀ ਸੁਰੱਖਿਅਤ ਨਹੀਂ ਹੈਗੀਆਂ, ਤਾਏ ਚਾਚੇ ਦੇ ਮੁੰਡੇ ਜਾਂ ਆਪਾਂ ਕਹਿ ਦਿੰਦੇ ਹਾਂ ਵੀ ਘਰਾਂ ਦੇ ਵਿੱਚ ਹੀ ਕੁੜੀਆਂ ਸੁਰੱਖਿਅਤ ਨਹੀਂ ਹੈਗੀਆਂ ਆਪਣੀਆਂ। ਬਹੁਤ ਮਾੜੀ ਗੱਲ ਆ। ਸਰਕਾਰ ਨੂੰ ਕਾਨੂੰਨ ਇਹੋ ਜਿਹਾ ਬਣਾਉਣਾ ਚਾਹੀਦਾ ਜਿਹੜਾ ਬੰਦੇ ਦਾ ਜਦੀ ਗੋਲੀ ਮਾਰੋ ਉਸੇ ਬਾਤ, ਜਿਹੜਾ ਧੀਆਂ ਭੈਣਾਂ ਆਪਦੇ ਘਰ ਬੰਨੀ ਨਿਗਾਹ ਮਾਰਨ, ਸਾਡੇ ਵੀ ਧੀਆਂ ਬੇਟਾ ਬੇਟੀਆਂ ਹੈਗੀਆਂ ਨੇ, ਆਪਦੇ ਘਰ ਬੰਨੀ ਪਹਿਲਾਂ ਬੰਦਾ ਨਜ਼ਰ ਮਾਰੂ, ਕਦੇ ਦੂਜੇ ਬੰਨੀ ਗਲਤ ਨਹੀਂ ਝਾਕ ਸਕਦਾ ਉਹ।
ਜੀ, ਠੀਕ
ਇਹੋ ਜਿਹੇ ਦਰਿੰਦੇ ਬਸ ਮਾੜੇ ਹੁੰਦੇ ਹੀ ਨੇ ਪੁੱਤ ਵਿੱਚ। ਬਹੁਤ ਮਾੜੀ ਘਟਨਾ ਇਹ। ਦੇਖੋ, ਜਦੋਂ ਬੱਚੇ ਆਪਦੇ ਘਰ ਦੇ ਸਾਥ ਛੱਡ ਕੇ, ਜਿਹਨਾਂ ਡਾਕਟਰਾਂ ਨੇ ਉਦੋਂ ਵੀ ਕਰੋਨਾ ਦੇ ਵਿੱਚ ਮਰੀਜ਼ਾਂ ਨੂੰ ਸਾਂਭਿਆ, ਪੱਤਰਕਾਰਾਂ ਨੇ, ਪੁਲਿਸ ਵਾਲਿਆਂ ਨੇ, ਸਫਾਈ ਸੇਵਕਾਂ ਨੇ, ਇਹ ਚਾਰਾਂ ਨੇ ਤਾਂ ਬਹੁਤ ਸਾਂਭ ਸੰਭਾਲ ਕਰੀ ਆ। ਪੁੱਤ, ਤੁਸੀਂ ਵੀ ਇਹਨਾਂ 'ਚ ਹੀ ਆਉਂਦੇ ਹੋ, ਤੁਸੀਂ ਵੀ ਬਹੁਤ ਉਦੋਂ ਪੱਤਰਕਾਰਾਂ ਨੇ ਟੀਵੀਆਂ ਤੇ ਦਿਖਾਇਆ ਕਰੋਨੇ ਵੇਲੇ।
ਜੀ,
ਕਿ ਨਹੀਂ ਕਰਾਂ ਪੁੱਤ?
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਗੱਲਬਾਤ ਕਰਨ ਦੇ ਲਈ। ਸਵਾਲ ਬਹੁਤ ਸਾਰੇ ਨੇ, ਇੱਕ ਹੋਰ ਕਾਲਰ ਜੁੜ ਗਏ ਨੇ, ਪਹਿਲਾਂ ਉਹਨਾਂ ਦਾ ਰੁਖ ਕਰਾਂਗੇ ਜੀ। ਸਵਾਗਤ ਹੈ ਜੀ, ਨਾਂ ਦੱਸੋ ਆਪਣਾ, ਕਿੱਥੋਂ ਬੋਲ ਰਹੇ ਹੋ?
ਅਕਾਲ ਜੀ, ਮੈਂ ਜਲੰਧਰ ਤੋਂ ਗੁਰਮੁਖ ਸਿੰਘ ਭੁੱਲਰ ਬੋਲਦਾ ਜੀ।
ਹਾਂਜੀ ਹਾਂਜੀ,
ਡੇਲੀ ਪੋਸਟ ਇੱਕ ਬਹੁਤ ਵਧੀਆ ਚੈਨਲ ਆ, ਜਿਹੜਾ ਸਮਾਜ ਦੀਆਂ ਮੁਸ਼ਕਲਾਂ ਨੂੰ ਸੰਸਾਰ ਦੇ ਵਿੱਚ ਟੀਵੀ ਚੈਨਲ ਰਾਹੀਂ ਨੰਗਿਆਂ ਕਰਦਾ।
ਬਹੁਤ ਸ਼ੁਕਰੀਆ
ਜਿਹੜੇ ਅੱਜ ਦੇ ਮਸਲਾ ਹੈਗਾ ਬੰਗਾਲ ਦਾ, ਉਹ ਬਹੁਤ ਘਟੀਆ ਇਹ, ਪਰ ਘਟੀਆ ਅੱਜ ਨਵਾਂ ਨਹੀਂ ਹੋਇਆ।
ਜੀ।
ਜਦੋਂ ਦੀਆਂ ਸਰਕਾਰਾਂ ਚੱਲੀਆਂ ਆਉਂਦੀਆਂ, ਹਿੰਦੁਸਤਾਨ ਆਜ਼ਾਦ ਹੋਇਆ, ਇਹਦੇ ਜਿਹੜੇ ਪੋਲੀਟੀਕਲ ਲੀਡਰ ਤੇ ਇਹਨਾਂ ਮੁੱਖ ਅਦਾਰਿਆਂ ਦੇ ਹੈੱਡ ਇਹ ਰਲੇ ਆ।
ਹੂੰ
ਇੱਕ ਮਾਫੀਆ ਚੱਲਦਾ, ਸੈਕਸ ਨੂੰ ਵਧਾਉਂਦੇ ਆ, ਲੋਕਾਂ ਦੀਆਂ ਧੀਆਂ ਭੈਣਾਂ ਨਾਲ ਇਹ ਰੇਪ ਕਰਦੇ ਤੁਰੇ ਆ ਰਹੇ ਆ ਤੇ ਅੱਗੇ ਵੀ ਲੇਡੀ ਜਿਹੜੀ ਆ ਉਹ ਸਹਿਣ ਕਰਦੀ ਆ ਰਹੀ ਆ। ਇਹ ਇਕੱਲੇ ਨਹੀਂ ਕਰਦੇ, ਇਹ ਪ੍ਰਾਈਵੇਟ ਸਕੂਲਾਂ ਵਾਲਿਆਂ 'ਚ ਵੀ ਹੁੰਦਾ ਵਾ।
ਹੂੰ
ਹਾਂ, ਪ੍ਰਾਈਵੇਟ ਲੋਕ ਜੌਬ ਕਰਦੀਆਂ ਲੇਡੀਜ਼, ਉਹਨਾਂ ਨਾਲ ਨੱਬੇ ਪਰਸੈਂਟ ਰੇਪ ਕੇਸ ਹੁੰਦੇ ਆ।
ਜੀ।
ਇਹ ਸਾਰਾ ਸਾਡੇ ਸਮਾਜ ਦਾ ਕਸੂਰ ਆ। ਇਹ ਸਮਾਜ ਨੂੰ ਸੁਧਾਰਨ ਲਈ ਜਿਹੜੇ ਪੋਲੀਟੀਕਲ ਲੀਡਰ ਤੇ ਜਿਹੜੇ ਹੈੱਡ ਬਣੇ ਆ ਡਿਪਾਰਟਮੈਂਟਾਂ ਦੇ, ਇਹ ਆਪਣੇ ਦਾ ਬਾਊਂਸਰ ਲੈ ਕੇ ਕਿੱਦਾਂ ਚੱਲਦੇ ਆ?
ਹੂੰ
ਜੇ ਚੰਗੇ ਕੰਮ ਕਰਦੇ ਨਾ, ਬਾਊਂਸਰ ਦੀ ਲੋੜ ਕਿਉਂ ਆ?
ਸੋ ਬਿਲਕੁਲ ਬਹੁਤ ਮੰਦਭਾਗਾ ਹੈ ਜੋ ਵੀ ਇਹ ਘਟਨਾ ਹੋਈ ਹੈ, ਵੱਡੇ ਸਵਾਲ ਇੱਥੇ ਉੱਠਦੇ ਨੇ। ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਦੇ ਲਈ। ਇੱਕ ਹੋਰ ਕਾਲਰ ਜੁੜੇ ਨੇ, ਉਹਨਾਂ ਦਾ ਰੁਖ ਕਰਾਂਗੇ ਜੀ। ਆਪਣਾ ਨਾਮ ਦੱਸੋ ਜੀ, ਕਿਹੜੀ ਥਾਂ ਤੋਂ ਬੋਲ ਰਹੇ ਹੋ?
ਮੈਂ ਤਰਸੇਮ ਸਿੰਘ ਜਟਾਣਾ ਜੀ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਡਮ, ਇਹ ਕਾਨੂੰਨ ਬਾਰੇ ਕਹਿੰਦੇ ਆ, ਇਹ ਸਾਰਾ ਦੋਸ਼ ਸਰਕਾਰਾਂ ਦਾ ਹੀ ਹੈ ਜੀ।
ਹੂੰ
ਹਾਂਜੀ, ਸਰਕਾਰਾਂ ਤਕੜੇ ਕਾਨੂੰਨ ਬਣਾਉਣ ਜੀ, ਤੇ ਮਤਲਬ ਹੀ ਨਹੀਂ ਕੋਈ ਬੰਦਾ ਇਹੋ ਜਿਹੀ ਗੱਲ ਕਰ ਜੇ।
ਜੀ
ਪਹਿਲਾਂ ਜਿਹੜੇ ਰਾਜਿਆਂ ਦੇ ਰਾਜ ਹੁੰਦੇ, ਉਹ ਮਿਰਚਾਂ ਵਾਲੀ ਬੋਰੀ।
ਬਿਲਕੁਲ। ਸੋ ਤੁਹਾਡੀ ਤੁਹਾਡੀ ਗੱਲ ਨਾਲ ਇੱਕ ਗੱਲ ਹੋਰ ਮੈਂ ਜੋੜਨਾ ਚਾਹਾਂਗੀ ਕਿ ਸਰਕਾਰਾਂ ਤੇ ਕਾਨੂੰਨ ਬਣਾਉਂਦੀਆਂ ਨੇ, ਪਰ ਇਸ ਦੇ ਨਾਲ ਹੀ ਸਾਨੂੰ ਆਪਣੇ ਪੁੱਤਾਂ ਨੂੰ ਵੀ ਸਿਖਾਉਣ ਦੀ ਬਹੁਤ ਲੋੜ ਹੈ।
ਕਿਉਂਕਿ ਉਹਨਾਂ ਨੂੰ ਸਿਖਾ ਕੇ ਹੀ ਅਸੀਂ ਬਿਹਤਰ ਸਮਾਜ ਜਿਹੜਾ ਬਣਾ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਦੇ ਲਈ। ਡਾਕਟਰ ਸਾਹਿਬ, ਮੈਂ ਦੁਬਾਰਾ ਤੁਹਾਡਾ ਰੁਖ ਕਰਾਂਗੀ। ਬਹੁਤ ਜ਼ਰੂਰੀ ਹੈ ਜਾਣਨਾ ਕਿ ਰਣਨੀਤੀ ਅੱਗੇ ਕੀ ਰਹਿਣ ਵਾਲੀ ਹੈ, ਕਿਉਂਕਿ ਜਿਹੜੀਆਂ O P D ਸੇਵਾਵਾਂ ਨੇ ਉਹ ਠੱਪ ਹੋਣ ਕਰਕੇ ਬਹੁਤ ਦਿੱਕਤ ਜਿਹੜੀ ਆ ਮਰੀਜ਼ਾਂ ਨੂੰ ਆ ਰਹੀ ਨੇ। ਕਈ ਇਹੋ ਜਿਹੇ ਮਰੀਜ਼ ਨੇ ਜਿਨ੍ਹਾਂ ਦਾ ਡਾਇਗਨੋਸ ਨਹੀਂ ਹੋ ਪਾ ਰਿਹਾ, ਕਈ ਮਰੀਜ਼ ਐਸੇ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ। ਹਾਲਾਂਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਸੇ ਤਰ੍ਹਾਂ ਦੇ ਨਾਲ ਜਾਰੀ ਨੇ, ਪਰ O P D ਕਦੋਂ ਤੱਕ ਖੁੱਲੇਗੀ, ਇਸ ਦੇ ਤਹਿਤ ਕੀ ਕੁਝ ਜਾਣਕਾਰੀ ਤੁਸੀਂ ਦੇ ਸਕਦੇ ਹੋ ਇਸ ਵੇਲੇ?
ਮਨੀਸ਼ਾ, ਮੈਂ ਦੋ ਗੱਲਾਂ ਕਰਨਾ ਪਸੰਦ ਕਰਾਂਗਾ। ਨੰਬਰ ਇੱਕ, ਜੋ ਤੁਹਾਡੇ ਪੰਜ ਕਾਲਰਾਂ ਨੇ ਜੋ ਆਵਾਜ਼ਾਂ ਦਿੱਤੀਆਂ ਨੇ ਨਾ, ਉਹ ਆਵਾਜ਼ਾਂ ਖੁੱਲ੍ਹੇਆਮ ਇੱਕ ਪਬਲਿਕ ਆਵਾਜ਼ ਕਹਿ ਰਹੀ ਹੈ।
ਹਾਂਜੀ ਜੀ
ਪੂਰਾ ਹਿੰਦੁਸਤਾਨ ਦਾ ਹਰ ਇਨਸਾਨ, ਚਾਹੇ ਬੰਗਾਲ ਦਾ ਹੋਵੇ, ਚਾਹੇ ਪੰਜਾਬ ਦਾ, ਚਾਹੇ ਹਿਮਾਚਲ ਦਾ, ਚਾਹੇ ਬਿਹਾਰ ਦਾ, ਉਹ ਚਾਹ ਰਿਹਾ ਕਿ ਕਾਨੂੰਨ ਵੀ ਬਣੇ ਔਰ ਸਖਤੀ ਕੀ ਜਾਏ, ਚਾਹੇ ਕੋਈ ਵੀ ਇਨਵੋਲਵ ਹੋਵੇ, ਚਾਹੇ ਕੋਈ ਗੈਂਗ ਇਨਵੋਲਵ ਹੋਵੇ, ਚਾਹੇ ਕੋਈ ਸਿੰਡੀਕੇਟ ਇਨਵੋਲਵ ਹੋਵੇ, ਚਾਹੇ ਕੋਈ ਪਰਸਨ ਇਨਵੋਲਵ ਹੋਵੇ, ਚਾਹੇ ਕੋਈ ਉੱਥੇ ਦਾ ਮੁਲਾਜ਼ਮ ਇਨਵੋਲਵ ਹੋਵੇ, लेकिन कहते हैं कि हर काम जल्दी की जाए, उस पर पूरा एक पब्लिक ओपिनियन बनाया जाए, इतना ओपिनियन बनाया जाए कि आज के बाद ऐसी दुर्घटना दोबारा ना घटे।
ਜੀ।
जो दूसरा तुसी पूछा कि I M A the strategy की है, अभी तक हमारी स्ट्रेटजी है कि कल I M A ने एक बंद।
ਸ਼ੁਕਰੀਆ, ਤੁਸੀਂ ਅੱਜ ਇਸ ਮੁੱਦੇ ਦੇ ਉੱਤੇ ਆਪਣੇ ਵਿਚਾਰ ਰੱਖੇ। ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਇਸ ਗੱਲਬਾਤ ਨੂੰ ਹੋਰ ਅੱਗੇ ਤੋਰੀਏ। ਹਾਲਾਂਕਿ ਇਹ ਮੁੱਦਾ ਬਹੁਤ ਵੱਡਾ ਮੁੱਦਾ ਹੈ ਕਿਉਂਕਿ ਸਾਡੀ ਜ਼ਿੰਦਗੀਆਂ ਦੇ ਨਾਲ ਜੁੜਿਆ ਹੋਇਆ। ਨਾਰੀ ਤੂੰ ਨਾਰਾਇਣੀ ਕਿਹਾ ਜਾਂਦਾ ਹੈ ਸਾਡੇ ਸ਼ਾਸਤਰਾਂ ਦੇ ਵਿੱਚ ਔਰ ਬਾਣੀ ਦੇ ਵਿੱਚ ਵੀ ਨਾਰੀ ਨੂੰ ਬਹੁਤ ਉੱਚਾ ਸਥਾਨ ਮਿਲਿਆ, ਪਰ ਜਿਹੜੇ ਇਹ ਘਟਨਾਵਾਂ ਹੋ ਰਹੀਆਂ ਨੇ ਉਹਨਾਂ ਤੋਂ ਦੇਖ ਕੇ ਨਹੀਂ ਲੱਗਦਾ ਕਿ ਅਸੀਂ ਥਾਂ ਜਿਹੜੀ ਉਹ ਦੇ ਪਾਏ ਹਾਂ। ਅੱਜ ਵੀ ਜੱਦੋ ਜਹਿਦ ਜਾਰੀ ਹੈ। ਨਾਰੀ ਨੇ ਬਹੁਤ ਕੁਝ ਕੀਤਾ ਹੈ, ਇੱਕ ਮਹਿਲਾ ਨੇ ਬਹੁਤ ਕੁਝ ਕੀਤਾ ਹੈ ਚੰਨ ਤੇ ਪਹੁੰਚਣ ਤੱਕ, ਔਰ ਸੁਨੀਤਾ ਵਿਲੀਅਮਸ ਜਿਹੜੇ ਨੇ ਉਹ ਇਸ ਵੇਲੇ ਵੀ ਸਪੇਸ ਦੇ ਵਿੱਚ, ਪੁਲਾੜ ਦੇ ਵਿੱਚ ਕਿਤੇ ਬੈਠੇ ਨੇ, ਪਰ ਇਸ ਧਰਤੀ ਦੇ ਉੱਤੇ ਜੋ ਕੁਝ ਹੋ ਰਿਹਾ ਉਹ ਬੇਹੱਦ ਮੰਦਭਾਗਾ। ਬਹੁਤ ਬਹੁਤ ਸ਼ੁਕਰੀਆ।